ਇੱਕ ਬੇਹੱਦ ਹੀ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਦੋ ਬੱਚਿਆਂ ਅਤੇ ਘਰਵਾਲੇ ਨੂੰ ਛੱਡ ਕੇ ਇੱਕ ਔਰਤ ਆਸ਼ਕ ਦੇ ਨਾਲ ਫਰਾਰ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਛੋਟੇ ਮਾਸੂਮ ਬੱਚਿਆਂ ਨੂੰ ਛੱਡ ਕੇ ਇਹ ਔਰਤ ਘਰੋਂ ਚਲੀ ਗਈ ਹੈ ਅਤੇ ਜਾਂਦੇ ਜਾਂਦੇ ਸਾਰੇ ਗਹਿਣੇ, ਨਕਦੀ ਅਤੇ ਹੋਰ ਸਮਾਨ ਲੈ ਕੇ ਘਰੋਂ ਫਰਾਰ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਗਈ ਹੈ, ਪਰ ਅਜੇ ਤੱਕ ਇਸ ਔਰਤ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ ਹੈ। ਪ੍ਰਵੀਨ ਰਾਣੀ ਇਸ ਦਾ ਨਾਂ ਦੱਸਿਆ ਜਾ ਰਿਹਾ ਹੈ, ਜੋ ਕਿ ਓਂਕਾਰ ਸਿੰਘ ਨਾਂ ਦੇ ਵਿਅਕਤੀ ਦੇ ਨਾਲ ਫਰਾਰ ਹੋਈ ਹੈ। ਪਤੀ ਗੁਰਦੇਵ ਸਿੰਘ ਲਗਾਤਾਰ ਹੀ ਇਸ ਦੀ ਭਾਲ ਕਰ ਰਿਹਾ ਹੈ ਅਤੇ ਪਤੀ ਗੁਰਦੇਵ ਸਿੰਘ ਦਾ ਕਹਿਣਾ ਹੈ ਕਿ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਗਈ ਹੈ, ਪਰ ਅਜੇ ਤੱਕ ਵੀ ਉਸ ਦੀ ਪਤਨੀ ਦਾ ਕੁਝ ਪਤਾ ਨਹੀਂ ਲੱਗ ਸਕਿਆ। ਉਸ ਦੇ ਛੋਟੇ-ਛੋਟੇ ਬੱਚੇ ਜੋ ਨੇ, ਉਹ ਆਪਣੀ ਮਾਂ ਦਾ ਇੰਤਜ਼ਾਰ ਕਰ ਰਹੇ ਨੇ। ਗੁਰਦੇਵ ਸਿੰਘ ਨੇ ਕਿਹਾ ਕਿ ਇੱਕ ਅਪ੍ਰੈਲ ਨੂੰ ਉਹ ਦੂਜੇ ਘਰ ਦੇ ਵਿੱਚ ਮਿਸਤਰੀਆਂ ਨੂੰ ਚਾਹ ਦੇਣ ਵਾਸਤੇ ਗਿਆ ਸੀ, ਸਮਾਨ ਦੇਣ ਵਾਸਤੇ ਗਿਆ ਸੀ ਅਤੇ ਪਿੱਛੋਂ ਉਸ ਦੀ ਘਰਵਾਲੀ ਪ੍ਰਵੀਨ ਰਾਣੀ ਘਰੋਂ ਸਾਰਾ ਸਮਾਨ ਲੈ ਕੇ, ਗਹਿਣੇ ਲੈ ਕੇ, ਨਕਦੀ ਲੈ ਕੇ ਅ, ਚੋਰੀ ਕਰਕੇ ਉੱਥੋਂ ਫਰਾਰ ਹੋ ਗਈ ਹੈ। ਉਸਨੇ ਕਿਹਾ ਹੈ ਕਿ ਓਂਕਾਰ ਸਿੰਘ ਨਾਂ ਦੇ ਵਿਅਕਤੀ ਦੇ ਨਾਲ ਉਹ ਹਰ ਵਾਰ ਹੀ ਮਿਲਿਆ ਕਰਦੀ ਸੀ ਅਤੇ ਉਸੇ ਦੇ ਨਾਲ ਉਹ ਫਰਾਰ ਹੋਈ ਹੈ ਸਾਰਾ ਸਮਾਨ ਲੈ ਕੇ। ਉਸਨੇ ਕਿਹਾ ਕਿ ਚਲੋ ਅ, ਘਰ ਵਾਲਾ ਤੇ ਘਰਵਾਲੀ ਦੀ ਆਪਸੀ ਲੜਾਈ ਹੋ ਸਕਦੀ ਹੈ, ਪਰ ਇਹਨਾਂ ਛੋਟੇ ਮਾਸੂਮ ਬੱਚਿਆਂ ਦਾ ਕੀ ਕਸੂਰ ਸੀ, ਜਿਨ੍ਹਾਂ ਨੂੰ ਛੱਡ ਕੇ ਉਹਨਾਂ ਦੀ ਮਾਂ ਹੁਣ ਚਲੀ ਗਈ ਹੈ ਅਤੇ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ ਮੈਨੂੰ ਦੇਖਣਾ ਪੈ ਰਿਹਾ ਹੈ, ਦੇਖਭਾਲ ਕਰਨੀ ਪੈ ਰਹੀ ਹੈ। ਉਸਨੇ ਕਿਹਾ ਕਿ ਮੇਰਾ ਦੂਜਾ ਘਰ ਵੀ ਬਣ ਰਿਹਾ ਸੀ ਤੇ ਉੱਥੇ ਮਿਸਤਰੀ ਲੱਗੇ ਹੋਏ ਸਨ ਤੇ ਇੱਕ ਅਪ੍ਰੈਲ ਨੂੰ ਮੈਂ ਉਹਨਾਂ ਨੂੰ ਹੀ ਚਾਹ ਦੇਣ ਵਾਸਤੇ ਉੱਥੇ ਗਿਆ ਸੀ, ਪਰ ਜਦੋਂ ਘਰ ਵਾਪਸ ਪਰਤਿਆ ਤਾਂ ਸਾਰਾ ਸਮਾਨ ਖਿਲਰਿਆ ਹੋਇਆ ਸੀ ਅਤੇ ਮੇਰੀ ਘਰਵਾਲੀ ਸਾਰੇ ਗਹਿਣੇ ਲੈ ਕੇ, ਪੈਸੇ ਲੈ ਕੇ ਅਤੇ ਹੋਰ ਜ਼ਰੂਰੀ ਸਮਾਨ ਲੈ ਕੇ ਫਰਾਰ ਹੋ ਗਈ ਹੈ ਅਤੇ ਅ, ਕਾਫੀ ਸਮਾਂ ਹੋ ਚੁੱਕਿਆ ਹੈ, ਪਰ ਅਜੇ ਤੱਕ ਵੀ ਪ੍ਰਵੀਨ ਰਾਣੀ ਦਾ ਕੁਝ ਪਤਾ ਨਹੀਂ ਲੱਗ ਸਕਿਆ। ਉਸਨੇ ਗੁਹਾਰ ਲਗਾਈ ਹੈ ਪੁਲਿਸ ਨੂੰ ਵੀ ਕਿ ਉਸ ਨੂੰ ਇਨਸਾਫ ਦਿੱਤਾ ਜਾਵੇ ਅਤੇ ਉਸ ਦੀ ਘਰਵਾਲੀ ਦਾ ਪਤਾ ਲਗਾ ਕੇ ਉਸ ਨੂੰ ਸਖਤ ਸਜ਼ਾ ਵੀ ਦਿੱਤੀ ਜਾਵੇ। ਹਾਲਾਂਕਿ ਉਸਨੇ ਇਹ ਵੀ ਕਿਹਾ ਹੈ ਕਿ ਬੱਚੇ ਲਗਾਤਾਰ ਹੀ ਆਪਣੀ ਮਾਂ ਨੂੰ ਪੁਕਾਰ ਰਹੇ ਨੇ, ਬੱਚੇ ਲਗਾਤਾਰ ਹੀ ਆਪਣੀ ਮਾਂ ਦਾ ਇੰਤਜ਼ਾਰ ਕਰ ਰਹੇ ਨੇ। ਇਹ ਮਾਮਲਾ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ ਹੈ। ਜ਼ਿਲ੍ਹਾ ਹੁਸ਼ਿਆਰਪੁਰ ਦੇ ਮੁਹੱਲਾ ਸੁਤਹਿਰੀ ਖੁਰਦ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਔਰਤ ਆਪਣੇ ਦੋ ਛੋਟੇ-ਛੋਟੇ ਬੱਚਿਆਂ ਨੂੰ ਛੱਡ ਕੇ ਆਪਣੇ ਆਸ਼ਕ ਦੇ ਨਾਲ ਫਰਾਰ ਹੋ ਗਈ ਹੈ। ਫਿਲਹਾਲ ਗੁਰਦੇਵ ਸਿੰਘ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਕਿ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਮੈਂ ਗੁਰਦੇਵ ਸਿੰਘ।
ਕਿੱਥੇ ਰਹਿੰਦੇ ਹੋ?
ਵਾਸੀ ਮੁਹੱਲਾ ਗੋਬਿੰਦ ਨਗਰ, ਡੀਸੀ ਰੋਡ, ਹੁਸ਼ਿਆਰਪੁਰ ਤੋਂ। ਉੱਥੋਂ ਮਕਾਨ ਮੈਂ ਆਪਣਾ ਵੇਚ ਕੇ ਇੱਥੇ ਕਿਰਾਏ ਦੇ ਮਕਾਨ ਤੇ ਮਕਾਨ ਲਿਆ ਸੀ। ਮੇਰੀ ਘਰ ਵਾਲੀ ਵੱਲੋਂ ਕਲਾ ਕਲੇਸ਼ ਕੀਤਾ ਜਾ ਰਿਹਾ ਸੀ, ਉਹਦੇ ਕਾਰਨ ਮੈਂ ਮਕਾਨ ਆਪਣਾ ਵੇਚ ਕੇ ਤੇ ਇੱਥੇ ਕਿਰਾਏ ਤੇ ਲਿਆ ਸੀ ਤੇ ਨਵਾਂ ਮਕਾਨ ਮੈਂ ਪਾਉਣਾ ਫਤਿਹਗੜ੍ਹ ਟੀਬੀ ਹਸਪੀਟਲ ਤੋਂ ਅੱਗੇ ਸ਼ੁਰੂ ਕੀਤਾ ਹੋਇਆ ਸੀ।
ਕੀ ਗੱਲ ਕੀ ਹੋਈ ਘਰ ਵਾਲੀ ਦੇ ਨਾਲ?
ਘਰ ਵਾਲੀ ਮੇਰੀ ਭੂਆ ਦੇ ਘਰ ਕੰਮ ਕਰਨ ਜਾਂਦੀ ਸੀ ਆਪਣੀ ਦੇ, ਤੇ ਇੱਕ ਮੁੰਡਾ ਸੀ ਓਂਕਾਰ ਸਿੰਘ ਜੱਟ ਜੱਟ ਉਹ ਸਾਡੇ ਘਰ ਆਉਂਦਾ ਜਾਂਦਾ ਸੀਗਾ। ਜਦੋਂ ਵੀ ਕੋਈ ਗੱਲ ਹੁੰਦੀ ਸੀ, ਮੈਨੂੰ ਗਲਤ ਪ੍ਰੂਫ ਕੀਤਾ ਜਾਂਦਾ ਵੀ ਤੂੰ ਖਾਂਦਾ ਪੀਂਦਾ ਆ, ਜੇ ਆ ਵੋ ਆ। ਮੈਂ ਮੈਨੂੰ ਖਾਂਦਾ ਪੀਂਦਾ ਆ, ਮੈਂ ਨਹੀਂ ਤੇਰੇ ਨਾਲ ਰਹਿਣਾ, ਮੈਂ ਉਹਨਾਂ ਹੀ ਰਹਿਣਾ। ਹਰ ਵੇਲੇ ਉਹਦੇ ਕਰਕੇ ਲੜਾਈ ਹੁੰਦੀ ਸੀ ਸਾਡੇ ਘਰ। ਉਹਨੇ ਉਹਨੂੰ ਕੱਪੜੇ ਵੀ ਲੈ ਕੇ ਛੇ ਸੱਤ ਹਜ਼ਾਰ ਦੇ, ਮੈਂ ਉਹ ਪੈਸੇ ਵੀ ਮੜਵਾਏ ਸੀ। ਜਿੱਦਣ ਉਹ ਘਰੋਂ ਨਿਕਲੀ ਆ, ਮੈਂ ਆਪਣੇ ਮਜ਼ਦੂਰਾਂ ਨੂੰ ਚਾਹ ਦੇਣ ਵਾਸਤੇ ਗਿਆ ਹੋਇਆ ਸੀ, ਉਸ ਲਈ ਉਹ ਮਗਰੋਂ ਨਿਕਲ ਗਏ। ਅਸੀਂ ਸਾਰੇ ਕਿਤੇ ਭਾਲ ਕੀਤੀ, ਚੌਂਕੀ ਥਾਣੇ ਸਾਰੇ ਪੜਤਾਲ ਕੀਤੀ ਵੀ ਕਿਤੇ ਨਹੀਂ ਮਿਲੀ। ਮਾਂ ਪਿਓ ਦਾ ਸਾਡਾ ਕੋਈ ਕੰਟੈਕਟ ਨਹੀਂ ਕੀਤਾ, ਸਾਡੇ ਨਾਲ ਕੋਈ ਪੁੱਛ-ਗਿੱਛ ਨਹੀਂ ਕੀਤੀ। ਹੁਣ ਜੇ ਅਸੀਂ ਥਾਣੇ ਕਚਹਿਰੀਆਂ ਐਸਐਸਪੀ ਸਾਹਿਬ ਦੀ ਦਰਖਾਸਤ ਵੀ ਦਿੱਤੀ ਆ, ਅਸੀਂ ਰੋਜ਼ ਥਾਣੇ ਜਾਂਦੇ ਆ, ਸਾਨੂੰ ਕੁਛ ਨਾ ਕੁਛ ਕਹਿ ਕੇ ਇਨਕਾਰ ਕੇ ਤੋਰ ਦਿੱਤਾ ਜਾਂਦਾ, ਕੋਈ ਨਹੀਂ ਕਰਦੇ ਆ ਕਾਰਵਾਈ। ਸਾਡੇ ਇਹ ਮੰਗ ਆ ਵੀ ਉਹਨਾਂ ਦੋਨਾਂ ਤੇ ਕਾਰਵਾਈ ਕੀਤੀ ਜਾਵੇ। ਮੇਰੇ ਆ ਦੋ ਬੱਚੇ ਆ, ਮੈਂ ਇਹਨਾਂ ਨੂੰ ਲੈ ਕੇ ਸੜਕਾਂ 'ਚ ਰੁਲਦਾ ਪਿਆ। ਅੱਜ ਮੇਰੇ ਤੇ ਛੱਤ ਵੀ ਨਹੀਂ ਹੈਗੀ, ਮੈਨੂੰ ਕੋਈ ਝੱਲਦਾ ਵੀ ਨਹੀਂ ਹੈਗਾ। ਮੇਰੇ ਤੋਂ ਮੰਗ ਕੀਤੀ ਜਾਂਦੀ ਮੈਨੂੰ ਪਲਾਟ ਦੇ ਦੇ, ਮੈਨੂੰ ਈ ਰਿਕਸ਼ਾ ਦੇ ਦੇ, ਸਮਾਨ ਦੇ ਦੇ, ਤੇ ਮੈਨੂੰ ਉੱਤੋਂ ਧਮਕੀਆਂ ਦਿੱਤੀਆਂ ਜਾਂਦੀਆਂ ਜੇ ਮੈਂ ਤੂੰ ਤੂੰ ਕੋਈ ਕਾਰਵਾਈ ਕਰੂੰਗਾ ਮੈਂ ਇੱਥੋਂ ਆਪਣੇ ਮਾਪਿਆਂ ਦੇ ਘਰੋਂ ਵੀ ਗਾਇਬ ਹੋ ਜਾਊਂਗੀ, ਤੇ ਤੂੰ ਜੋ ਜਿੱਥੇ ਕਰਨਾ ਹੋਊਗਾ ਲੱਭ ਲਈ। ਉਹਦੇ ਮੇਰੇ ਕੋਲ ਪ੍ਰੂਫ ਰਿਕਾਰਡਿੰਗ ਮੇਰੇ ਫੋਨਾਂ ਦੇ ਵਿੱਚ। ਮੈਂ ਸਾਰੇ ਭਟਕ ਰਿਹਾ, ਕਦੀ ਮੈਂ ਐਸਐਸਪੀ ਦਫ਼ਤਰ ਜਾਂਦਾ, ਕਦੀ ਰਾਤਾਂ ਨੂੰ ਥਾਣਿਆਂ 'ਚ ਜਾਂਦਾ। ਇਹ ਕਹੀ ਜਾਂਦੇ ਵੀ ਕੋਰਟ 'ਚ ਅਸੀਂ ਕੋਰਟ 'ਚ ਕਰਨਾ, ਨਾ ਮੈਨੂੰ ਕੋਰਟ 'ਚੋਂ ਕੁਛ ਦੱਸਿਆ ਜਾ ਰਿਹਾ। ਮੇਰੇ ਤੇ ਕੰਪਲੇਂਟਾਂ ਵੀ ਦਿੱਤੀਆਂ ਜਾਂਦੀਆਂ, ਨਾ ਉੱਥੇ ਆਉਂਦੀ ਆ। ਮੈਂ ਫਗਵਾੜੇ ਗਿਆ ਸੀਗਾ, ਐਮਸੀ ਨੇ ਸੱਦਿਆ ਸੀ ਉਹਨਾਂ ਦੇ ਨੇ, ਬੰਟੀ ਬਾਲੀਆ ਆ, ਉਹਨੇ ਵੀ ਨਹੀਂ ਮੇਰੀ ਆਪ ਨਹੀਂ ਇਹ ਸਾਹਮਣੇ ਆਈ। ਇਹਦਾ ਪੇ ਸਾਨੂੰ ਗਾਲੀ ਗਲੋਚ ਕਰਕੇ ਚਲ ਗਿਆ।
ਕਿੰਨੇ ਦਿਨ ਹੋ ਗਏ ਘਰੋਂ ਗਏ?
ਇਹਨੂੰ ਗਈ ਨੂੰ ਇੱਕ ਮਹੀਨਾ ਭਾਜੀ ਤੀਹ ਦਿਨ ਹੋ ਗਏ ਅੱਜ ਗਈ ਨੂੰ। ਪਹਿਲੀ ਅਪ੍ਰੈਲ ਦੀ ਘਰੋਂ ਗਈ ਉਹ ਆ ਸ਼ਾਮ ਨੂੰ ਢਾਈ ਤਿੰਨ ਦੇ ਕਰੀਬ ਦੇ ਵਿੱਚ।
ਆਇਆ ਮੁੜ ਕੇ ਕਿਸੇ ਦਾ ਫੋਨ?
ਭਾਜੀ ਸਾਨੂੰ ਫੋਨ ਕਰਦੀ ਆ ਬਸ। ਦੂਏ ਦਿਨ ਜਦੋਂ ਸ- ਰਾਤ ਨੂੰ ਨਿਕਲੀ ਆ ਗਈ ਆ, ਇਹਨੂੰ ਮਾਲਪੁਰ ਅੱਡੇ ਕਿਸੇ ਨੇ ਦੇਖਿਆ, ਉਹਨਾਂ ਨੇ ਸਮਝਿਆ ਵੀ ਉਦਾਂ ਨਾਰਮਲੀ ਵੀ ਸ਼ੰਮੀ ਦੀ ਘਰ ਵਾਲੀ ਹੈ, ਘੁੰਮਦੀ ਹੋਊਗੀ। ਉਸ ਤੋਂ ਬਾਅਦ ਸਾਡਾ ਫੋਨ ਇਹਨੇ ਸਵੇਰ ਨੂੰ ਚੱਕਿਆ, ਕਹਿੰਦੀ ਮੇਰੇ ਫੋਨ ਦੇ ਵਿੱਚ ਆਧਾਰ ਕਾਰਡ ਹੈਗਾ ਆ, ਸਭ ਕੁਝ ਹੈਗਾ ਆ, ਮੈਂ ਮਰ ਜਾਊਂਗੀ ਤਾਂ ਮੇਰੀ ਡੈੱਡ ਬੋਡੀ ਆ ਕੇ ਲੈ ਜਿਓ, ਮੈਂ ਜਿੱਥੇ ਪਹੁੰਚਣਾ ਸੀ ਮੈਂ ਪਹੁੰਚ ਗਈ। ਔਰ ਇਹਦੇ ਬਾਪ ਨੇ ਆਪ ਹੀ ਕਿਹਾ ਕਿ ਮੇਰੇ ਘਰ ਮੈਂ ਸਾਡੀ ਕੁੜੀ ਤੀਏ ਦਿਨ ਸਾਡੇ ਕੋਲ ਪਹੁੰਚੀ ਆ। ਜਦੋਂ ਮੈਂ ਇਹਨੂੰ ਫੋਨ ਕਰਕੇ WhatsApp ਤੇ ਮੈਸੇਜ ਕਰਕੇ ਗਿਆ ਵੀ ਤੂੰ ਤੀਏ ਦਿਨ ਕਾਹਦੇ ਘਰ ਪਹੁੰਚੀ ਆ, ਤੂੰ ਤਿੰਨ ਦਿਨ ਕਿੱਥੇ ਕੱਟੇ, ਮੈਨੂੰ WhatsApp ਤੇ ਮੈਸੇਜ ਆਇਆ ਤੂੰ ਪ੍ਰੂਫ ਕਰ ਵੀ ਮੈਨੂੰ ਮੈਨੂੰ ਗਲਤ ਪ੍ਰੂਫ ਕਰ, ਮੈਂ ਤਿੰਨ ਦਿਨ ਬਾਹਰ ਰਹੀ ਆ। ਜੇ ਮੈਂ ਇਹਨੇ ਤੋਂ ਮੰਗ ਕੀਤੀ ਵੀ ਮੈਨੂੰ ਟਿਕਟਾਂ ਦੀ ਮੰਗ ਕੀਤੀ ਵੀ ਤੂੰ ਗਈ ਬੱਸੇ ਚੜ੍ਹ ਕੇ, ਮੈਨੂੰ ਟਿਕਟਾਂ ਦਿਖਾਈਆਂ ਜਾਣ, ਕਹਿੰਦੀ ਮੈਂ ਤਾਂ ਇਕੱਲੇ ਹੀ ਟਿਕਟਾਂ ਸੁੱਟੀਆਂ, ਮੈਨੂੰ ਪਤਾ ਹੁੰਦਾ ਤੂੰ ਮੰਗਣੀਆਂ ਟਿਕਟਾਂ ਤਾਂ ਮੈਂ ਤੈਨੂੰ ਦੇ ਦੇਣੀਆਂ ਸੀ। ਇਹ ਗੱਲਾਂ ਸਾਡੇ ਨਾਲ ਹੋ ਰਹੀਆਂ। ਸਾਡੇ ਤੋਂ ਆਹ ਸਮਾਨ ਘਰ ਦਾ, ਈ ਰਿਕਸ਼ਾ ਤੇ ਪਲਾਟ ਇਹਦੀ ਮੰਗ, ਉਹ ਵੀ ਕਹਿੰਦੀ ਮੈਂ ਸਾਹਮਣੇ ਨਹੀਂ ਆਉਂਗੀ, ਮੈਨੂੰ WhatsApp ਕਰ ਦਿਓ, ਮੈਂ ਸਭ ਕੁਝ ਤੈਨੂੰ ਉੱਥੇ ਫੇਰ ਮੈਂ ਦੇਖੂੰ ਵੀ ਤੇਰੇ ਨਿਆਣੇ ਰੱਖਣੇ ਆ ਜਾਂ ਨਹੀਂ ਰੱਖਣੇ। ਇਹ ਮੈਨੂੰ ਜਵਾਬ ਦਿੱਤਾ ਜਾਂਦਾ। ਜੇ ਮੈਂ ਥਾਣੇ ਜਾਂਦਾ ਆ, ਉੱਥੇ ਨਹੀਂ ਮੇਰੀ ਕੋਈ ਸੁਣਦਾ ਪਿਆ ਜੀ। ਉਹ ਕਹਿ ਦਿੰਦੇ ਆ ਵੀ ਫੋਨ ਕਰਦੇ ਆ, ਮੈਂ ਨਹੀਂ ਆਉਣਾ ਜੀ, ਅਸੀਂ ਫਗਵਾੜੇ ਹੀ ਕਰਨਾ। ਨਾ ਮੈਨੂੰ ਫਗਵਾੜੇ ਤੋਂ ਕੋਈ ਇਨਫੋਰਮੇਸ਼ਨ ਆ ਰਹੀ ਆ, ਪੁਲਿਸ ਵਾਲਿਆਂ ਦਾ ਅੱਜ ਤੱਕ ਫੋਨ ਆਇਆ ਕਿ ਇਹਨਾਂ ਨੂੰ ਇੱਥੇ ਆ ਕੇ ਸਾਨੂੰ ਮਿਲੋ। ਬੱਚਿਆਂ ਨੂੰ ਲੈ ਲੈ ਕੇ ਦਰ ਦਰ ਭਟਕਦਾ ਫਿਰਦਾ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.